ਅਕਾਲੀ ਦਲ ਸੁਤੰਤਰ
ਇੱਕ ਦੇ ਦਿਓ ਇਹਨੇ।
ਸਰਕਾਰ ਹਾਏ ਹਾਏ।
ਇੱਕ ਦੇ ਦਿਓ ਫਿਰ।
ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਿਸਾਨ ਆਗੂ
ਧਰਨਾ ਲਾਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦਾ ਅੱਜ 21ਵਾਂ ਦਿਨ ਹੋ ਗਿਆ ਭੁੱਖ ਹੜਤਾਲ ਦਾ। ਸਾਡੇ ਕਿਸਾਨ, ਮਜ਼ਦੂਰ, ਦਲਿਤ, ਛੋਟੇ ਦੁਕਾਨਦਾਰ, ਸਾਰੇ ਲੋਕਾਂ ਦੇ ਲਈ ਜਿਹੜਾ ਹੱਕੀ ਮੰਗਾਂ ਦੇ ਲਈ ਕਿ ਹੱਸਦਾ ਵਸਦਾ ਪੰਜਾਬ ਤਾਂ ਰਹਿਣਾ ਜੇ ਇਹਨਾਂ ਦੀਆਂ ਮੰਗਾਂ ਕੇਂਦਰ ਦੀ ਮੋਦੀ ਸਰਕਾਰ ਮੰਨੂਗੀ, ਉਸ ਲਈ ਜਾਨ ਤਲੀ ਤੇ ਧਰ ਕੇ ਲੜ ਰਿਹਾ ਹੈ। ਉਹਦੇ ਹੱਕ ਦੇ ਵਿੱਚ ਅਕਾਲੀ ਦਲ ਸੁਤੰਤਰ ਵੱਲੋਂ ਅੱਜ ਪੰਜ ਸਿੰਘ, ਰੋਜ਼ ਅਸੀਂ ਪੰਜ ਬਹਿਨੇ ਆ ਭੁੱਖ ਹੜਤਾਲ ਤੇ। ਕੱਲ੍ਹ ਡੱਲੇਵਾਲ ਸਾਹਿਬ ਦਾ ਪਤਾ ਵੀ ਲੈ ਕੇ ਆਇਆ, ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਚੜ੍ਹਦੀ ਕਲਾ 'ਚ ਹੋਵੇ। ਮੈਂ ਬੇਨਤੀ ਕਰਦਾ ਕੇਂਦਰ ਦੀ ਸਰਕਾਰ ਨੂੰ, ਜਿਹੜੇ ਚੁੱਪ ਬੈਠਾ ਸਾਡਾ ਮੁੱਖ ਮੰਤਰੀ ਭਗਵੰਤ ਮਾਨ, ਕੱਲ੍ਹ ਬੁਢਲਾਡੇ ਤੋਂ ਮੁੜਿਆ ਆ, ਮੈਨੂੰ ਬੜਾ ਦੁੱਖ ਲੱਗਿਆ ਕਿ ਜਹਾਜ਼ ਪਰਲੇ ਪਾਸੇ ਵੀ ਉਤਰ ਸਕਦਾ ਸੀ। ਤੁਹਾਡਾ ਵੀ ਕਿਸਾਨ ਆਗੂ ਹੈ ਡੱਲੇਵਾਲ, ਤੁਸੀਂ ਤਾਂ ਕਹਿੰਦੇ ਅਸੀਂ ਸੰਘਰਸ਼ ਚੋਂ ਸਰਕਾਰ ਕੱਢੀ ਹੈ, ਫਿਰ ਤੁਹਾਡੇ ਹੁੰਦੇ ਤਿਲ ਤਿਲ ਕਰਕੇ ਬੁੱਢਾ ਬੰਦਾ ਮਰ ਰਿਹਾ ਹੋਵੇ, ਉਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ? ਮੈਂ ਸਪਸ਼ਟ ਕਹਿਣਾ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀਆਂ ਤੇ ਅਸੀਂ ਕਤਲ ਦਾ ਪਰਚਾ ਦਰਜ ਕਰਾਵਾਂਗੇ ਜੇ ਜਗਜੀਤ ਸਿੰਘ ਡੱਲੇਵਾਲੇ ਨੂੰ ਕੁਝ ਹੋ ਗਿਆ, ਇਹਦੀ ਜ਼ਿੰਮੇਵਾਰੀ ਇਹਨਾਂ ਦੀ ਹੋਊ।
ਮੋਦੀ ਸਰਕਾਰ ਨੇ ਫੈਸਲਾ ਲਿੱਤਾ ਹੈ ਵੀ ਤੁਸੀਂ ਆ ਕੇ ਬੈਠ ਕੇ ਗੱਲ ਕਰ ਸਕਦੇ ਹੋ, ਤੁਸੀਂ ਕਿਉਂ ਨਹੀਂ ਕਰ ਰਹੇ?
ਪਹਿਲਾਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਏ ਕਰ ਦੇਣ। ਉੱਥੇ ਕਹਿੰਦੇ ਸਾਨੂੰ ਚਾਹ ਦਾ ਕੱਪ ਔਰ ਸਮੋਸੇ ਖਿਲਾਉਣ ਲਈ ਬੁਲਾਉਣਾ ਸਾਨੂੰ। ਅਸੀਂ ਤਾਂ ਲੋਕਾਂ ਦਾ ਭਲਾ ਚਾਹੁੰਦੇ ਆ, ਸਮੋਸੇ ਖਾਣੇ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਆ ਵੀ ਸਰਕਾਰ ਐਲਾਨ ਕਰੇ। ਮੁੱਕਰਦਾ ਕਿਵੇਂ ਮੋਦੀ? ਜਾਂ ਪਹਿਲਾਂ ਤਿੰਨ ਕਾਲੇ ਕਾਨੂੰਨ ਰੱਦ ਕਰਤੇ, ਹੁਣ ਜਿਹੜੀ ਜਾਇਜ਼ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੇ, ਐਮਐਸਪੀ ਦੇ ਦੇਵੇ, ਡੱਲੇਵਾਲ ਵੀ ਉੱਠ ਖੜੂਗਾ। ਇੰਨੀ ਓ ਗੱਲ ਹੈ ਇਹ।